ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਜਾ ਰਹੇ ਹਾਂ ਭਗੜਾਣੇ ਨੂੰ। ਭਗੜਾਣੇ ਕੰਮ ਜਾਂ ਇੱਕ ਥੋੜਾ ਜਿਹਾ। ਅੱਜ ਆਪਾਂ ਉੱਥੇ ਜਾ ਰਹੇ ਹਾਂ ਭਗੜਾਣੇ, ਦੇਖਦੇ ਹੁਣ। ਤੇ ਆਪਾਂ ਪਹੁੰਚੇ ਹਾਂ ਖੇੜੀ ਚੌਂਕ, ਪਹੁੰਚਣੇ ਵਾਲੇ ਆਪਾਂ ਆਪਾਂ ਰਸਤੇ ਦੇ ਵਿੱਚ ਹੈ। ਸੜਕ ਹੈ ਵਿੱਚ ਵਿੱਚ ਟੁੱਟੀ ਵੀ ਹੈਗੀ, ਵਿੱਚ ਵਿੱਚ ਠੀਕ ਵੀ ਹੈਗੀ ਸੜਕ। ਤੇ ਡਾਂਗੇ ਬਹੁਤ ਆ, ਧੜਕ ਦੇ ਕੇ ਵੱਜਦੀ ਗੱਡੀ। ਅੱਗੇ ਗੱਡੀ ਆ ਗਈ ਇੱਕ ਭਾਈ। ਓਏ ਵੀਰ ਮੇਰਿਆ, ਇਹ ਖੇੜੀ ਆ ਗਿਆ ਭਾਈ, ਖੇੜੀ ਚੌਂਕ ਆ, ਖੇੜੀ ਚੌਂਕ ਆ ਗਿਆ। ਦੁਕਾਨਾਂ ਬੰਦ ਪਈਆਂ ਅੱਜ, ਹਨਾ? ਅੱਜ ਕਿਆ ਛੁੱਟੀ ਤਾਂ ਨਹੀਂ ਹੈ ਕੋਈ? ਹੈਂ,
ਛੁੱਟੀ ਤੇ ਦੁਕਾਨਾਂ ਵਾਲਿਆਂ ਨੂੰ ਕਾਹਦੀ ਛੁੱਟੀ।
ਅੱਜ ਤਾਂ ਹੈ ਨਹੀਂ, ਬੰਦ ਨਹੀਂ ਹੈ ਨਾ ਕੋਈ ਵੀ। ਆਪਾਂ ਜਾ ਰਹੇ ਹਾਂ ਹੁਣ ਚੁੰਨੀ ਨੂੰ, ਚੁੰਨੀ ਤੇ ਆਪਾਂ ਜਾਵਾਂਗੇ ਭਗੜਾਣੇ ਨੂੰ। ਭਗੜਾਣੇ ਨੂੰ ਬਾਈ ਇਹ ਹੈ ਔਖਾ ਜਦ ਆਪਾਂ ਖੇੜੀ ਤੇ ਚੁੰਨੀ ਨੂੰ ਜਾਂਦੇ ਹਾਂ, ਸੁੰਨ ਮਸਾਨ ਜੀ ਸੜਕ ਹੈ ਰਾਤ ਨੂੰ। ਵੈਸੇ ਤਾਂ ਦੇਖੋ ਆਪਾਂ ਇੱਧਰ ਨੂੰ ਅੱਜ ਆਏ ਹਾਂ ਕਾਫੀ ਦੇਰ ਬਾਅਦ, ਪਤਾ ਨਹੀਂ ਹੁਣ ਇਹ ਸੜਕ ਕਿਵੇਂ ਹੈ ਕਿਵੇਂ ਨਹੀਂ, ਪਰ ਫਿਰ ਵੀ ਇਹ ਜਾੜਾ ਜਿਹਾ ਕਾਫੀ ਹੈ। ਵੈਸੇ ਅੱਜ ਕੱਲ੍ਹ ਸਾਲਾ ਅਮਲੀਆਂ ਦਾ ਬੜਾ ਡਰ ਹੋਇਆ ਹੋਇਆ ਏ। ਅਮਲੀ ਖੜ੍ਹ ਜਾਂਦੇ ਆ ਥਾਂ ਥਾਂ ਲੁੱਟਣ ਨੂੰ। ਵਿੱਚ ਅਮਲੀ ਵੀ ਐ, ਵਿੱਚ ਹੋਰ ਵੀ ਐ ਜਿਹੜੇ ਰਾਤ ਨੂੰ ਖੜ੍ਹਦੇ ਆ ਭਾਈ, ਚੋਰ ਵਗੈਰਾ। ਜਿਨ੍ਹਾਂ ਨੇ ਕੰਮ ਨਹੀਂ ਕਰਨਾ ਉਹਨਾਂ ਨੇ ਫਿਰ ਚੋਰੀਆਂ ਚਕਾਰੀਆਂ ਕਰਨੀਆਂ ਖੜ੍ਹ ਕੇ। ਇਹ ਉਹ ਕਿਆ ਬਣਿਆ ਹੋਇਆ ਉੱਧਰ? ਉਹ ਹੈ ਮੈਨੂੰ ਕੋਈ ਪਲਾਂਟ ਪਲੂੰਟ ਵਗੈਰਾ ਲੱਗਿਆ ਵਾ।
ਠੀਕ ਹੈ।
ਇਹ ਗੁਰਦੁਆਰਾ ਸਾਹਿਬ ਆ ਗਿਆ ਜੀ ਇੱਧਰ ਪਮੌਰ ਦਾ। ਆਏ ਹਾਏ, ਇੱਥੇ ਆਉਣਾ ਉਹਨੇ, ਮੈਨੂੰ ਕਹਿੰਦਾ ਤਾਂ, ਕਹਿੰਦਾ ਮੈਂ ਉੱਥੇ ਜਾਣਾ ਪਮੌਰ, ਬਲਦੇਵ ਸਿੰਘ। ਜੀਰੀਆਂ ਜੂਰੀਆਂ ਵੀ ਬਾਈ ਪੱਕ ਗਈਆਂ, ਪੂਰਾ ਬੀਜ ਨਿਸਰੀ ਹੋਈ, ਜੀਰੀਆਂ ਸਾਰੀਆਂ ਨਿਸਰ ਉਸਰ ਗਈਆਂ। ਹੁਣ ਤਾਂ ਵਢਾਈ ਸ਼ੁਰੂ ਹੋ ਜਾਣੀ ਬਸ ਥੋੜੇ ਟਾਈਮ ਤੱਕ, ਹੈਨਾ? ਵੈਸੇ ਕਿ ਵਿੱਚ ਵੀਡੀਓ ਵਧੀਆ ਬਣਦੀ ਆ, ਉਹਦੇ ਮਾ ਨਹੀਂ ਵਧੀਆ ਬਣਦੀ ਮੇਰੇ ਫੋਨ 'ਚ ਨਾ, ਥੋੜ੍ਹੇ ਹੋਰੇ ਤਰ੍ਹਾਂ ਦੀ ਬਣਦੀ ਆ।
ਹੂੰ।
ਚਲੋ ਆਪਾਂ ਅੱਗੇ ਹੁਣ ਚੁੰਨੀ ਜਾ ਕੇ ਬਣਾਉਂਦੇ ਆ ਜੀ ਵੀਡੀਓ, ਚੁੰਨੀ ਮਿਲਦੇ ਜਾ ਕੇ।
ਮੇਰੇ ਤਿਆਰ ਹੋਏ ਪਿਆ।
ਆਪਾਂ ਪਹੁੰਚ ਗਏ ਜੀ ਹੁਣ ਚੁੰਨੀ। ਚੁੰਨੀ ਵੀ ਦੁਕਾਨਾਂ ਬੰਦ ਅੱਜ, ਕਿਆ ਚੱਕਰ ਹੈ?
ਉਹ ਨਾ ਕੁਛ ਅੱਜ ਫਿਰ
ਅੱਜ ਦਿਨ ਕਿਹੜਾ ਹੈ ਅੱਜ?
ਮੰਗਲਵਾਰ।
ਮੰਗਲਵਾਰ ਹੈ। ਫਿਰ ਮੰਗਲਵਾਰ ਨੂੰ ਬੰਦ ਹੋਣ ਦਾ ਕੋਈ ਕਾਰਨ ਬਣਦਾ ਨਹੀਂ ਹੈ। ਹੈਂ, ਕਾਫੀ ਦੁਕਾਨਾਂ ਬੰਦ ਪਈਆਂ, ਸੁੰਨ ਮਸਾਨ ਜਿਹਾ ਪਿਆ ਕਾਫੀ।
ਦੁਕਾਨਾਂ ਬੰਦ।
ਉਹ ਪਿੱਛੇ ਖੇੜੀ ਚੌਂਕ ਵੀ ਬੰਦ ਤੇ ਹੋਣਾ, ਕੋਈ ਸਿਸਟਮ ਇਹਨਾਂ ਦਾ ਬਾਈ, ਕਿਆ ਕਹਿ ਸਕਦੇ ਆਪਾਂ।
ਹੂੰ, ਖੁੱਲੀਆਂ ਹੀ ਆ।
ਕਿਸੇ ਨੇ ਹੁਣ ਆਪਣਾ ਸਾਲਾ ਹੈ ਨਹੀਂ ਸਾਨੂੰ ਪਤਾ। ਇੱਧਰ ਦੀਆਂ ਇੱਧਰ ਵਾਲੇ ਜਾਣਾ ਭਾਈ, ਐਤਵਾਰ ਕਾ ਤਾਂ ਮੰਨਿਆ, ਸੋਮਵਾਰ ਦਾ ਮੰਨਿਆ, ਕਈ ਵਾਰੀ ਹੋ ਸਕਦਾ ਮੰਗਲਵਾਰ ਕਾ। ਅੱਜ ਤਰੀਕ ਕਿੰਨੀ ਹੈ? ਤਰੀਕ ਵੀ ਸਤਾਰਾਂ ਹੈ, ਕੋਈ ਐ ਨਹੀਂ ਹੈ ਵੀ ਅਖੀਰਲੀ ਡੇਟ ਹੈ, ਹਨਾ, ਕੋਈ ਉਹ ਨਹੀਂ ਹੈ। ਚੱਲ ਭਾਈ, ਤੇ ਆਪਾਂ ਨਾ ਉਹ ਗੁਰਦੁਆਰਾ ਸਾਹਿਬ ਦੇ ਸਾਹਮਣੇ ਤੇ ਮੁੜਨਾ, ਸੜਕ ਜਾਂਦੀ ਆ ਉਹ ਉਧਰ ਨੂੰ। ਕਾਫੀ ਦੇਰ ਬਾਅਦ ਚੱਲਿਆ, ਪਤਾ ਮੈਨੂੰ ਵੀ ਨਹੀਂ ਇੰਨਾ ਵੈਸੇ, ਦੇਖ ਲੈਂਦੇ ਆ ਭਾਈ। ਇੱਥੇ ਜਿਹਨੂੰ ਸੜਕ ਹੈ ਕਿਤੇ ਆਪਣੇ ਘਰ। ਮੇਰਾ ਸਾਥੀ ਭਾਈ, ਮੇਰੇ ਜੋੜੀਦਾਰ ਨੂੰ ਦਵਾਈ ਦਵਾ ਕੇ ਲਿਆਉਣੀ ਹੈ ਭੰਗੜਾਣੇ ਤੇ, ਕੋਈ ਦੇਸੀ ਹਕੀਮ ਹੈ, ਉਹਦੇ ਦਵਾਈ ਦਵਾਉਣੀ ਹੈ ਆਪਣੇ ਸਾਥੀ ਨੂੰ। ਹੁਣ ਉਹ ਸ਼ਰਮ ਦੀ ਆਉਂਦੀ। ਹਾਂ ਨਾ, ਉਹ ਜਿਹੜੀ ਕੱਲ ਇੰਟਰਵਿਊ ਦੇਖ ਰਿਹਾ ਸੀ ਮੈਂ ਇੱਕ, ਹੈਂ, ਉਹਦੇ ਮੈਂ ਇੱਕ ਬਾਈ ਦੀ ਇੰਟਰਵਿਊ ਆਈ ਦੀ ਵਿਚਾਰੇ ਦੀ, ਵਿਚਾਰਾ ਨਾ ਕੋਈ ਬਾਹਰ ਗਿਆ ਤਾਂ ਉਹ ਕਿੱਥੇ ਪਹਿਲਾਂ, ਕਿਹੜੇ ਦੇਸ਼ ਦਾ ਪਹਿਲਾਂ ਉਹ, ਦੁਬਈ ਦਾ ਹੈ, ਦੁਬਈ ਦੁਬਈ ਰਿਹਾ ਉਹ ਵਿਚਾਰਾ ਦੋ ਸਾਲ।
ਹੂੰ ਦਿਖਾਓ।
ਦੋ ਸਾਲ ਬਾਅਦ ਫਿਰ ਉਹ ਉਹ ਤੋਂ ਬਾਅਦ ਗਿਆ ਉਹ ਆਪਣਾ ਕੀ ਕਹਿੰਦੇ ਉਹਨੂੰ, ਜਰਮਨੀ, ਜਰਮਨੀ ਜਰਮਨੀ ਵਿੱਚ ਗਿਆ ਤੇ ਜਰਮਨੀ ਵਿੱਚ ਜਾ ਕੇ ਨਾ ਉਹ ਉਹਨੇ ਪੇਪਰ ਦੇ ਪੇਪਰ ਦੇ ਕੇ ਨਾ ਉਹਦੇ ਵਿੱਚ ਹੋ ਗਿਆ ਭਰਤੀ, ਹੋ ਗਿਆ ਕਹਿੰਦੇ ਉਹਨੂੰ।
ਜਰਮਨੀ। ਪਹਿਲਾਂ ਤਾਂ ਲੇਬਰ ਕਰਦਾ ਤਾ ਕਹਿੰਦਾ।
ਆਹੋ, ਮਤਲਬ ਲੇਬਰ ਕਰਦਾ, ਪੜ੍ਹਿਆ ਲਿਖਿਆ ਮੁੰਡਾ ਹੈ ਤਾਂ ਵਿਚਾਰਾ, ਲੇਬਰ ਕਰਦਾ ਕਰਦਾ ਨਾ ਪੇਪਰ ਦੇ ਦੇ ਪੇਪਰ ਦੀ ਤਿੰਨ ਵਾਰ ਪੇਪਰ ਦੇ ਦੇਗਾ, ਆਰਮੀ 'ਚ ਭਰਤੀ ਹੋ ਗਿਆ ਤਾ ਉੱਧਰ ਦੀ, ਮਤਲਬ ਜਿਹੜੀ ਬਾਹਰ ਦੀ ਉਹ ਸੀ ਨਾ ਫੋਰਸ, ਉਹਦੇ ਵਿੱਚ ਭਰਤੀ ਹੋ ਗਿਆ ਤਾ। ਸਰਦਾਰ ਦਾ ਮੁੰਡਾ, ਬਾਲ ਬਾਲ ਦਿੰਦੇ ਕਰਾਏ ਬਨੇ,
ਕੱਟੇ ਵੇ ਤੋਂ ਸਰਦਾਰ ਤਾਂ ਪੰਜਾਬ ਦਾ ਤਾ।
ਰੋਡਾ ਦਾ ਸਿਰ ਤੇ, ਰੋਡਾ ਦਾ ਸਿਰ ਤੇ। ਤੇ ਉਹਦੇ ਨਾਲ ਨਾ ਉੱਧਰ ਦੇ ਫੌਜੀ ਜਿੱਦ ਲੱਗ ਗਏ ਕਰਨ, ਮਤਲਬ ਜਿਹੜੇ ਉਹਦੇ ਨਾਲ ਦੇ ਤੇ ਹੋਰ ਤੇ ਬਟਾਲੀਅਨ ਦੇ ਵਿੱਚ ਹੈਗੇ ਤੇ ਬੰਦੇ, ਉਹਦੇ ਨਾਲ ਖੁੰਦਕਬਾਜੀ ਲੱਗ ਗਏ ਕਰਨ ਉਹਨੂੰ, ਮਤਲਬ ਵੀ ਚਲੋ ਇੰਡੀਆ ਦਾ ਸਮਝ ਲਓ ਜਾਂ ਕੁਝ ਸਮਝ ਲਓ, ਸਰਦਾਰ ਸਮਝ ਲਓ, ਚਾਹੇ ਜੋ ਮਰਜ਼ੀ ਸਮਝ ਲਓ ਉਹਨੂੰ ਉਸ ਟਾਈਮ। ਤੇ ਉਹਦੇ ਨਾਲ ਨਫ਼ਰਤ ਲੱਗ ਗਏ ਬੰਦੇ ਕਰਨ, ਉਹਨੂੰ ਕੁੱਟਣ ਮਾਰਨ ਲੱਗ ਗਏ। ਚਲੋ ਉਹ ਵੀ ਗਾਹਾਂ ਬੰਦਾ ਤਕੜਾ ਤਾ, ਉਹਨੇ ਵਿਚਾਰੇ ਨੇ ਆਪਣਾ ਜਿੱਥੇ ਤੱਕ ਬਾਹ ਲਾਇਆ ਲਾਇਆ, ਉਹਨੇ ਵੀ, ਉਹ ਵੀ ਬਰਾਬਰ ਉਹਨਾਂ ਦੇ ਨਾਲ ਮੁਕਾਬਲਾ ਕਰਦਾ ਰਿਹਾ ਕਾਫੀ ਦੇਰ, ਦੋ ਸਾਲ ਤਿੰਨ ਸਾਲ। ਉਹਨੇ ਵਿਚਾਰੇ ਕੀ ਇੰਟਰਵਿਊ ਸੁਣੀ, ਕਹਿੰਦਾ ਬਾਈ ਮੈਂ ਕਦੇ ਘਰੇ ਨਹੀਂ ਆਪਣੇ ਕਹਿੰਦਾ ਗੱਲ ਆਉਣ ਦੀ ਕੋਈ ਵੀ, ਤੇ ਕਾਫੀ ਮਤਲਬ ਵੀ ਮੇਰੇ ਨਾਲ ਕਰਦੇ ਰਹੇ, ਮੇਰਾ ਚਾਕੂ ਚੁੱਕੂ ਵੀ ਮਾਰੇ ਇੱਕ ਦੋ ਵਾਰੀ ਉਹਨਾਂ ਨੇ ਨਾ, ਪੇਟ ਦੇ ਵਿੱਚ ਦਾਖਲ ਵੀ ਰਿਹਾ। ਤੇ ਅਖੀਰ ਵਿੱਚ ਆ ਗਿਆ ਨਾ, ਕਹਿੰਦਾ ਮੈਂ ਰਾਤ ਨੂੰ ਫੌਜ ਛੱਡ ਗਿਆ, ਮਤਲਬ ਰਾਤ ਨੂੰ ਨਿਕਲ ਗਿਆ ਮੈਂ ਵਰਦੀ ਪਾ ਕੇ, ਰਾਤ ਨੂੰ ਨਿਕਲਿਆ ਹੋਇਆ।
ਹਾਂਜੀ ਬਾਈ ਜੀ, ਉਹ ਕਹਿੰਦਾ ਉੱਥੇ ਫਿਰ ਟ੍ਰੀਟਮੈਂਟ ਚੱਲਿਆ ਬੰਦੇ ਦਾ, ਟ੍ਰੀਟਮੈਂਟ ਕਰਿਆ ਤਾਂ ਉਹ ਵੀ ਬੂਆ ਨੇ ਦੇਖਿਆ ਵੀ ਨਹੀਂ ਤਾਂ ਵੀ ਇਹਨੂੰ ਮਾਰ ਮੂਰ ਦੇਣਾ ਉਹਨਾਂ ਨੇ, ਤਾਂ ਉਹਨੇ ਯੂ ਐਸ ਏ ਦਾ ਵੀਜ਼ਾ ਲਵਾ ਤਿਆ ਉਹਦਾ ਉੱਧਰੋਂ, ਮਤਲਬ ਜੋ ਅਮਰੀਕਾ ਦੇ ਵਿੱਚ ਰਹਿ ਰਹੀ ਹੋਗੀ ਬੂਆ, ਉਹਨੇ ਉੱਧਰੋਂ ਵੀਜ਼ਾ ਭੇਜ ਤਿਆ ਉਹਨੂੰ, ਹੈ ਨਾ।
ਕਹਿੰਦਾ ਉੱਥੇ ਬਾਈ ਉਹਨੇ ਆਪਣਾ ਮਤਲਬ ਟ੍ਰੀਟਮੈਂਟ ਕਰਾਇਆ, ਟ੍ਰੀਟਮੈਂਟ ਕਰਾ ਕੇ ਨਾ ਉਹ ਦੂਏ ਬੰਦੇ ਨੇ ਮਤਲਬ ਗੱਲਬਾਤ ਕਰੀ ਏਜੰਟ ਨਾਲ, ਕਿਸੇ ਨਾਲ ਕਰਦੇ ਉੱਥੇ ਕਿਤੇ ਤੇ ਉਹ ਯੂ ਐਸ ਏ ਡੌਂਕੀ, ਮਤਲਬ ਡੌਂਕੀ ਵਾਸਤੇ ਚਲੇ ਗਿਆ।
ਵੀਜ਼ਾ ਭੇਜ ਤਿਆ ਤਾਂ ਉਹ ਮਤਲਬ ਜਾਣ ਚਲੇ ਗਿਆ ਵਿਚਾਰਾ।
ਉਹਨੇ ਟਿਕਟ ਮਿਲੀ ਆ ਉੱਥੇ, ਕੀ ਕਹਿੰਦਾ ਉੱਥੇ ਕਹਿੰਦਾ ਕਿੱਥੇ ਉਹ ਕਹਿੰਦਾ ਪਤਾ ਨਹੀਂ ਮੈਕਸੀਕੋ ਮੈਕਸੀਕੋ ਉੱਥੇ ਵਾਰ ਉੱਥੇ ਜਾ ਕੇ ਚਲੇ ਗਿਆ ਉਹ।
ਤਾਂ ਉੱਥੇ ਜਾ ਕੇ ਨਾ ਇੱਕ ਵਾਰੀ ਕਹਿੰਦੇ ਨਾ ਅਰੈਸਟ ਵਗੈਰਾ ਹੋਣਾ ਪੈਂਦਾ ਜਦੋਂ ਜਾਂਦੇ ਆ, ਅਰੈਸਟ ਹੁੰਦਾ, ਉਹਦੇ ਨਾਲ ਦੋ ਚਾਰ ਮੁੰਡੇ ਹੋਰ ਹੋਣੇ, ਤਾਂ ਉਹਨਾਂ ਨੇ ਇਕੱਲੇ ਇਕੱਲੇ ਫਿੰਗਰ ਵਗੈਰਾ ਟੈ ਮਤਲਬ ਜੇ ਚੈੱਕ ਕਰਦੇ ਨਾ, ਉਹਦਾ ਕਿਤੇ ਪੂਰਾ ਬਾਇਓ ਡਾਟਾ ਨਿਕਲ ਗਿਆ।
ਉੱਥੋਂ ਕਹਿੰਦਾ ਅੱਗੇ ਪਾਰ ਕਰ ਲਈ ਤੇ ਦੀਵਾਰਾਂ ਨੂੰ ਪਤਾ ਹੁਣ ਸਾਰਿਆਂ ਨੂੰ ਪਤਾ ਹੁੰਦਾ ਵੀ ਆਪਾਂ ਜਾਂ ਦੀਵਾਰ ਪਾਰ ਕਰਦੇ ਆ ਨਾ, ਫਿਰ ਉੱਥੇ ਜਾ ਕੇ ਬੰਦਾ ਅਰੈਸਟ ਹੋ ਜਾਂਦਾ ਉੱਥੇ ਅੱਗੇ ਜਾ ਕੇ।
ਬਾਇਓ ਡਾਟਾ ਨਿਕਲਿਆ ਵਾ ਕਿਉਂਕਿ ਪਹਿਲਾਂ ਜਿੱਥੇ ਦਾ ਹੈਗਾ ਉੱਥੇ ਦਾ ਫੌਜੀ ਦਾ ਉਹ, ਉਹਨਾਂ ਨੂੰ ਮਤਲਬ ਕੋਈ ਡਾਊਟ ਹੋ ਗਿਆ, ਜਿਹੜੇ ਨਾਲ ਦੇ ਤਾਂ ਵਿਚਾਰੇ ਲੰਘ ਲੁੰਘ ਗਏ, ਤਾਂ ਉਹਨੂੰ ਅਰੈਸਟ ਕਰ ਲਿਆ ਉਹਨਾਂ ਨੇ।
ਉਹਦੇ ਮਨ ਵਿੱਚ ਵੀ ਇਹਦਾ ਵੀ ਮੈਂ ਵੀ ਅਰੈਸਟ ਹੋ ਜਾਊਂਗਾ, ਮੈਂ ਨਿਕਲ ਗਿਆ ਉੱਥੋਂ। ਪਰ ਕਿਸਮਤ ਉਹਦੀ ਇਹੀ ਜਿਹੀ ਮਾੜੀ ਵੀ ਉਹਦੇ ਫਿੰਗਰ ਪ੍ਰਿੰਟ ਜਦ ਮੈਚ ਹੋਏ ਨਾ, ਉਹ ਫੌਜ ਵਿੱਚ ਸੀ ਪਹਿਲਾਂ, ਕਹਿੰਦਾ ਸਾਰਾ ਕੁਝ ਬਾਇਓ ਡਾਟਾ ਮਤਲਬ ਨਿਕਲ ਗਿਆ।
ਅਰੈਸਟ ਕਰਿਆ ਵਾ ਬਾਈ ਜੀ, ਤਿੰਨ ਮਹੀਨੇ ਰੱਖਿਆ ਉਹਨਾਂ ਨੇ ਮਤਲਬ ਜੇਲ੍ਹ ਦੇ ਵਿੱਚ। ਕਹਿੰਦਾ ਤਿੰਨ ਮਹੀਨੇ ਦੇ ਵਿੱਚ ਮੈਨੂੰ ਇੰਨਾ ਟਾਰਚਰ ਕਰਿਆ ਉਹਨਾਂ ਨੇ, ਇੰਨਾ ਟਾਰਚਰ ਕਰਿਆ, ਬਹੁਤ ਜ਼ਿਆਦਾ ਟਾਰਚਰ ਕਰਿਆ ਮੈਨੂੰ।
ਜਿਹੜੇ ਨਾਲ ਦੇ ਮੁੰਡੇ ਦੇ ਨਾ, ਉਹਦੇ ਵਿਚਾਰੇ ਦੇ ਨਿਕਲ ਗਏ, ਉਹ ਉਹਦਾ ਨਿਕਲ ਗਏ ਨਾਲ ਦੇ ਤੇ ਜਿਹੜੇ, ਫਿਰ ਆਪ ਫਸ ਗਿਆ ਉਹ।
ਤਿੰਨ ਮੈਨੂੰ ਸੰਗਲ ਵੀ ਲਾ ਕੇ ਰੱਖਿਆ ਉਹਨਾਂ ਨੇ ਮੈਨੂੰ, ਮਤਲਬ ਮੇਰੇ ਨਾਲ ਬਹੁਤ ਦੁਰਵਿਹਾਰ ਕਰਿਆ।
ਉਹਨੇ ਨਾਲ ਬਾਈ ਉਹਨੇ ਉਹਨੂੰ ਟਾਰਚਰ ਕਰਿਆ ਨਾ ਬਹੁਤ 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 ਜ਼ਿਆਦਾ ਟਾਰਚਰ ਕਰਿਆ, ਕਿਉਂਕਿ ਕੋਈ ਵੀ ਹੈ ਜੀ, ਜਦੋਂ ਆਪਾਂ ਨਾ ਕਿਸੇ ਦੂਏ ਬੰਦੇ ਦੂਏ ਮਤਲਬ
ਅਖੀਰ ਨੂੰ ਆ ਕੇ ਉਹਨਾਂ ਨੇ ਮੇਰਾ ਇੰਡੀਆ ਦੀ ਟਿਕਟ ਕਰਾ ਤੀ। ਮੈਂ ਬਾਈ ਜੀ ਵਾਪਸ ਇੰਡੀਆ ਆ ਗਿਆ। ਕਹਿੰਦਾ ਮੈਂ ਦੇਸ਼ ਦੀ ਸਰਹੱਦ 'ਚ ਜਾਂਦੇ ਆ, ਜਿਹੜਾ ਫੌਜੀ ਉੱਥੇ ਜਾਂਦਾ ਨਾ, ਉਹ ਦੂਸਰਾ ਬੰਦਾ ਇਹ ਸਮਝ ਲੈਂਦਾ ਵੀ ਇਹ ਸਾਡੇ ਦੇਸ਼ ਵਿੱਚ ਇਹ ਘੁਸਪੈਠ ਕਰਨ ਵਾਸਤੇ ਆਇਆ।
ਇੰਡੀਆ ਆ ਕੇ ਕਹਿੰਦਾ ਵੀ ਮੈਨੂੰ ਬਹੁਤ ਆਪਣੇ ਆਪ 'ਤੇ ਪਛਤਾਵਾ ਹੋਇਆ, ਤਾਂ ਵੀ ਮੈਂ ਨੌ ਦਸ ਸਾਲ ਲਾਏ ਆ ਵੀ ਮੇਰੇ ਮਤਲਬ ਖੂਹ ਵਿੱਚ ਗਏ ਆ। ਮੇਰੀ ਕਹਿੰਦਾ ਦੋ ਲੱਖ ਰੁਪਈਆ ਸੈਲਰੀ ਸੀਗੀ ਜਦੋਂ ਫੌਜੀ ਦਾ, ਕਹਿੰਦਾ ਮੇਰੀ ਦੋ ਲੱਖ ਰੁਪਈਆ ਸੈਲਰੀ, ਅਤੇ ਅੱਜ ਵਿਚਾਰਾ ਪਛਤਾ ਰਿਹਾ।
ਹੋ ਸਕਦਾ ਵੀ ਉਹਨੇ ਫੌਜ ਅਮਰੀਕਾ ਵਾਲੇ ਫੌਜੀਆਂ ਦਾ ਇਹੀ ਸਮਝਿਆ ਹੋਣਾ ਵੀ ਇਹ ਮਤਲਬ ਵੀ ਕੋਈ ਸੀ I D ਲੈਣ ਆਇਆ ਜਾਂ ਕੁਛ ਕਰ ਲਓ, ਸਮਝ ਲਓ, ਠੀਕ ਹੈ ਨਾ।
ਉਹ ਕਹਿੰਦਾ ਵੀ ਮੈਂ ਆਪਣੇ ਬਾਪ ਨੂੰ ਕਿਹਾ ਵੀ ਮੈਂ ਕੋਈ ਪੁਰਾਣੀ ਗੱਡੀ ਲੈ ਕੇ ਨਾ ਮੈਂ ਟੈਕਸੀ ਚਲਾਉਣ ਲੱਗ ਜਾਂਦਾ।
ਤਾਂ ਉਹਨੂੰ ਵਿਚਾਰੇ ਨੂੰ ਕਾਫੀ ਮਤਲਬ ਵੀ ਟਾਰਚਰ ਕਰਿਆ, ਟਾਰਚਰ ਕਰਕੇ ਵਿਚਾਰਾ ਉਹ ਅਖੀਰ ਮਾ ਆ ਗਿਆ ਜੀ, ਮਤਲਬ ਉਹਨੂੰ ਨਹੀਂ ਦੱਸਿਆ, ਕੋਈ ਗੱਲਬਾਤ ਨਹੀਂ, ਕੋਈ ਕੁਛ ਨਹੀਂ, ਉਹਨੂੰ ਵਾਪਸ ਭੇਜਤਾ ਉਹਨੂੰ ਵਾਪਸ ਉਹਨਾਂ ਇੰਡੀਆ ਦੀ ਟਿਕਟ ਕਰ ਦਿੱਤੀ ਉਹਦੀ।
ਕਹਿੰਦਾ ਮੇਰਾ ਬਾਪ ਬਾਈ ਧੰਨ ਜਿਗਰਾ, ਕਹਿੰਦਾ ਜ਼ਮੀਨ ਜਿੰਨੀ ਹੈ ਸੀ ਨਾ ਸਾਰੀ ਉਹ ਵੇਚ ਕੇ ਕਹਿੰਦਾ ਮੇਰੇ ਪਰ ਲਾਈ ਹੈ, ਇੱਕ ਖੁੱਡ ਤੱਕ ਨਹੀਂ ਕਹਿੰਦਾ ਰੱਖਿਆ। ਕਹਿੰਦਾ ਮੈਂ ਬੜਾ ਕਹਿੰਦਾ ਆਪਣੇ ਭੈਣ ਭਰਾਵਾਂ ਵਿੱਚ ਤੇ ਮੇਰੇ ਕਹਿੰਦਾ ਇੱਕ ਭਾਈ ਇੱਕ ਭੈਣ ਹੈ, ਅਤੇ ਮੈਂ ਬੜਾ ਕਹਿੰਦਾ ਉਹਨਾਂ 'ਤੇ।
ਉਹ ਬੰਦਾ ਦੱਸਦਾ ਬਾਈ ਜੀ, ਥੋੜ੍ਹੀ ਜਿਹੀ ਨਾਰਾਜ਼ ਹੋਣੀ ਆ ਸ਼ਾਇਦ, ਹੋਰ ਕਿਸੇ ਦੀ ਹੋਣੀ ਹੋਈ ਕਿਸੇ ਨੇ। ਕਹਿੰਦਾ ਬਾਈ ਜੀ ਨੌ ਸਾਲ ਮੇਰੇ ਭਾਂਡੇ ਦੇ ਭਰਦੇ ਰਹੇ, ਨੌ ਸਾਲ, ਨੌ ਸਾਲ ਦੇ ਵਿੱਚ ਮੈਂ ਕੋਈ ਨਹੀਂ ਸੱਚਾ।
ਕਹਿੰਦਾ ਪਰ ਫਿਰ ਵੀ ਮੇਰੇ ਬਾਪ ਨੇ ਕਹਿੰਦਾ ਬਾਈ ਹੌਸਲਾ ਰੱਖਿਆ, ਉਹਨੇ ਮੈਨੂੰ ਨਵੀਂ ਗੱਡੀ ਲੈ ਕੇ ਦੇ ਦਿੱਤੀ। ਕਹਿੰਦਾ ਬਾਈ ਜੀ ਗੱਡੀ ਚਲਾ ਰਿਹਾ, ਪਰ ਮਨ ਦੇ ਵਿੱਚ ਚਾਹਨਾ ਫੇਰ ਹੈ ਕਹਿੰਦਾ ਮੇਰੇ ਵੀ ਮੈਂ ਜਾਣਾ ਜ਼ਰੂਰ ਹੈ।
ਕਹਿੰਦਾ ਮੇਰਾ ਬਾਪ ਬਹੁਤ ਦਲੇਰ ਹੈ, ਕਹਿੰਦਾ ਜਿਹਨੇ ਕਹਿੰਦਾ ਮੇਰਾ ਸਾਥ ਦਿਆ, ਕਹਿੰਦਾ ਅੱਜ ਵੀ ਮੇਰੇ ਨਾਲ ਖੜਾ ਹੈ, ਹਨਾ।
ਕਹਿੰਦਾ ਕਹਿੰਦਾ ਬਾਈ ਜੀ ਮੈਂ ਨਾ ਕਈ ਵਾਰ ਨਾ ਸੋਚਦਾ ਬੈਠ ਕੇ ਵੀ ਸ਼ਾਇਦ ਮੈਂ ਉਹ ਬੰਦਿਆਂ ਨੂੰ ਅਣਦੇਖਿਆ ਕਰਿਆ ਹੁੰਦਾ, ਜਾਂ ਮੈਂ ਉਹਨਾਂ ਵੱਲ ਨਾ ਦੇਖਦਾ, ਜਾਂ ਮੈਂ ਨਾ ਲੜਦਾ।
ਪਰ ਉਹ ਫਿਰ ਵੀ ਥੋੜ੍ਹੀ ਜਿਹੀ ਸੋਚ ਹੈ ਘਰੇ, ਕਹਿੰਦਾ ਇੱਕ ਵਾਰੀ ਦੁਬਾਰਾ ਮੈਂ ਫੇਰ ਫੌਜ ਮਾ ਚਲਾ ਗਿਆ। ਜਦੋਂ ਫੌਜ ਵਿੱਚ ਤਾਂ ਨਾ ਉਹ ਉਹ ਦੱਸਦਾ, ਕਹਿੰਦਾ ਵੀ ਮੇਰੀ ਦੋ ਲੱਖ ਰੁਪਇਆ ਸੈਲਰੀ ਸੀ, ਕਹਿੰਦਾ ਮੇਰੀ ਦੋ ਲੱਖ ਤਿੰਨ ਸਾਲ ਰਹੇ ਕਹਿੰਦਾ ਮੈਂ।
ਚਲੋ ਕਈ ਸਵਾਲ ਜਵਾਬ ਬੰਦੇ ਕੇ ਮਨ ਮਾ ਆਉਂਦੇ ਨਾ, ਬਾਅਦ 'ਚ ਪਛਤਾਵਾ ਹੁੰਦਾ ਇਹ ਹੋ ਸਕਦਾ ਕਹਿੰਦਾ ਮੇਰੇ ਵਿੱਚ ਵੀ ਗੁੱਸਾ ਹੋਵੇ, ਕਈ ਗੱਲਾਂ ਹੋ ਜਾਂਦੀਆਂ ਹੈ ਨਾ।
ਪਰ ਥੋੜ੍ਹੀ ਜਿਹੀ ਹੋ ਸਕਦਾ ਵੀ ਉਹ ਕਹਿੰਦਾ ਮੇਰੀ ਆਪਣੀ ਗਲਤੀ ਹੋ ਸਕਦੀ ਵੀ ਮੈਂ ਗੁੱਸੇ ਮੂਸੇ ਆ ਗਿਆ। ਉਹ ਵੀ ਮਤਲਬ ਜੋ ਉਹਨੂੰ ਟਾਰਚਰ ਕਰਦੇ ਤੇ ਉਹ ਛੇੜਖਾਨੀਆਂ ਕਰਦੇ ਵਗੈਰਾ ਤੇ ਨਾ, ਉਹ ਕਹਿੰਦਾ ਵੀ ਮੈਂ ਮਤਲਬ ਕਿ ਆਪ ਵੀ ਲੜ ਪੈਂਦਾ ਕਹਿੰਦਾ ਨਾਲ।
ਚਲੋ ਬਾਈ ਜੀ ਇਹ ਬਾ ਇਹ ਗੱਲ ਹੈ, ਇਹ ਬਾਤ ਹੈ, ਉਹ ਬੰਦੇ ਕੀ ਇੰਟਰਵਿਊ ਸੁਣੀ ਮੈਂ ਤੁਹਾਡੇ ਨਾਲ ਸਾਂਝੀ ਕਰਤੀ। ਅਤੇ ਬਸ ਤੁਸੀਂ ਬਾਈ ਜੀ ਹੁਣ ਇੱਕ ਕੰਮ ਹੋਰ ਸਾਂਝਾ ਕਰ ਦਿਓ ਮੇਰੇ ਨਾਲ, ਤੁਸੀਂ ਮੇਰੇ ਮਤਲਬ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਕਮੈਂਟ ਕਰ ਦਿਓ ਅਤੇ ਮੇਰੀ ਵੀਡੀਓ ਨੂੰ ਲਾਈਕ ਕਰ ਦਿਓ।
ਹੁਣ ਕਹਿੰਦਾ ਮੈਨੂੰ ਪਛਤਾਵਾ ਹੋ ਰਿਹਾ, ਕਹਿੰਦਾ ਹੋ ਜੇ ਮੈਂ ਹੀ ਕਹਿੰਦਾ ਜਰਾ ਪਰਦਾ ਵੱਟ ਜਾਂਦਾ ਉਸ ਟਾਈਮ, ਜਾਂ ਮੈਂ ਉਹਨਾਂ ਨੂੰ ਅਣਦੇਖਿਆ ਕਰ ਦਿੰਦਾ, ਜਾਂ ਮੈਂ ਉਹਨਾਂ ਵੱਲ ਦੇਖਦਾ ਨਾ ਜਾਂ ਬੋਲਦਾ ਨਾ, ਹੁਣ ਕਈ ਗੱਲਾਂ ਆ ਜਾਂਦੀਆਂ ਜੀ ਕਹਿਣ ਦੀਆਂ।
ਠੀਕ ਹੈ ਬਾਈ ਜੀ, ਆਪਾਂ ਹੋਰ ਸੁਣਾਂਗੇ, ਤੁਹਾਨੂੰ ਵੀ ਸੁਣਾਵਾਂਗੇ, ਤੁਹਾਡੇ ਨਾਲ ਸਾਂਝੀਆਂ ਕਰਾਂਗੇ।
ਤੇ ਉਹ ਵਿਚਾਰਾ ਹੁਣ ਵਾਪਸ ਆਇਆ ਹੋਇਆ ਏ, ਹੁਣ ਟੈਕਸੀ ਚਲਾਉਂਦਾ ਬੰਦਾ।
ਠੀਕ ਹੈ ਬਾਈ ਜੀ, ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ। ਅੱਗੇ ਤੋਂ ਮੈਂ ਹੋਰ ਮਤਲਬ ਲੈ ਕੇ ਆਊਂਗਾ ਵੀਡੀਓ ਕੋਈ ਇੱਦਾਂ ਦੀ ਉਹ।
ਇਹ ਗੱਲ ਹੈ ਜੀ, ਇਹ ਬਾਤ ਹੈ ਜੀ।
ਠੀਕ ਹੈ ਜੀ।
ਆਪਾਂ ਹੁਣ ਆਪਾਂ ਆਪਣੇ ਠੀਏ ਪਰ ਪਹੁੰਚ ਗਏ ਭੰਗੜਾਣਾ, ਨਾਲੇ ਗੱਲਬਾਤ ਹੋਈ ਹੈ ਜੀ, ਤੁਹਾਨੂੰ ਵੀ ਸੁਣਾਇਆ ਦੱਸਿਆ ਵਧੀਆ ਬਾਈ ਜੀ। ਤੇ ਮੇਰੀ ਵੀਡੀਓ ਦੇਖਿਓ ਮੇਰਾ ਵੀਰ ਜੀ, ਕਮੈਂਟ ਕਰਿਓ ਤੇ ਅੱਗੇ ਸ਼ੇਅਰ ਜ਼ਰੂਰ ਕਰਿਓ। ਠੀਕ ਆ ਬਾਈ ਜੀ, ਧੰਨਵਾਦ। ਬਾਕੀ ਵਾਪਸੀ ਤੇ ਕੋਈ ਹੋਰ ਹੋਇਆ ਤਾਂ ਆਪਾਂ ਜ਼ਰੂਰ ਬਣਾਵਾਂਗੇ।